ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਚੰਗੇ ਸਮੇਂ ਬਾਰੇ, ਭਾਵ ਕੀ ਨਿਸ਼ਾਨੀਆਂ ਨੇ ਚੰਗੇ ਸਮੇਂ ਦੀਆਂ, ਜਾਂ ਫਿਰ ਇੰਜ ਵੀ ਕਹਿ ਸਕਦੇ ਆ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਕੀ ਕਰੀਏ ਕਿ ਸਾਡੇ ਉੱਤੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਜਾਵੇ, ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਦਲਿੱਦਰ ਨੇ ਉਹ ਦੂਰ ਹੋ ਜਾਣ, ਸਾਡਾ ਮਾੜਾ ਸਮਾਂ ਖਤਮ ਹੋ ਜਾਵੇ, ਲੰਘ ਜਾਵੇ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣ। ਇਹਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਸੰਗਤ ਜੀ, ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਆਪਣੀ ਮੱਤ ਦੇ ਅਨੁਸਾਰ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਕਿਹਨੂੰ ਸਮਝਦੇ ਹਾਂ? ਆਪਣੇ ਲਈ ਚੰਗੇ ਸਮੇਂ ਦਾ ਮਤਲਬ ਆ ਬਹੁਤ ਸਾਰੇ ਧਨ ਦੀ ਪ੍ਰਾਪਤੀ ਕਰ ਲੈਣਾ, ਜਾਂ ਜਿੰਨਾ ਕੁ ਪਹਿਲਾਂ ਕਮਾਉਂਦੇ ਸੀ ਉਹਦੇ ਨਾਲੋਂ ਦੁੱਗਣਾ ਚੌਗਣਾ ਕਮਾਉਣਾ ਸ਼ੁਰੂ ਕਰ ਦਿੱਤਾ ਤਾਂ ਆਪਾਂ ਨੂੰ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਚੰਗੇ ਸਮੇਂ ਦੀ ਸ਼ੁਰੂਆਤ ਹੋ ਗਈ ਆ। ਜਿਵੇਂ ਜੇਕਰ 500 ਰੁਪਈਆ ਦਿਹਾੜੀ ਕਮਾਉਣ ਵਾਲਾ ਉਹਨੂੰ 2000 ਰੁਪਈਆ ਦਿਹਾੜੀ ਮਿਲਣੀ ਸ਼ੁਰੂ ਹੋ ਜਾਵੇ ਤਾਂ ਉਹ ਬਹੁਤ ਖੁਸ਼ ਹੁੰਦਾ ਹੈ, ਉਹਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆ ਗਿਆ ਹੈ, ਹੁਣ ਮੇਰੇ ਦਿਨ ਬਦਲਣੇ ਸ਼ੁਰੂ ਹੋ ਗਏ ਆ। ਕਿਉਂਕਿ ਆਪਾਂ ਆਪਣੇ ਚੰਗੇ ਸਮੇਂ ਨੂੰ ਧਨ ਦੌਲਤ ਦੇ ਨਾਲ ਜੋੜਿਆ ਹੋਇਆ ਹੈ। ਮੈਂ ਆਪਣੀ ਗੱਲ ਵੀ ਵਿੱਚ ਹੀ ਕਰ ਰਹੀ ਹਾਂ। ਆਪਾਂ ਨੂੰ ਲੱਗਦਾ ਕਿ ਹੁਣ ਧਨ ਦੀ ਪ੍ਰਾਪਤੀ ਹੋਣੀ ਸ਼ੁਰੂ ਹੋ ਗਈ ਆ, ਖੁੱਲ੍ਹਾ ਪੈਸਾ ਘਰ ਵਿੱਚ ਆਉਣਾ ਸ਼ੁਰੂ ਹੋ ਗਿਆ, ਇਹਦੇ ਨਾਲ ਸੁੱਖ ਸਹੂਲਤਾਂ ਖਰੀਦਾਂਗੇ, ਸੁਖੀ ਹੋ ਜਾਵਾਂਗੇ। ਪਰ ਨਹੀਂ, ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਮਨੁੱਖਾ, ਤੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਸਮਾਂ ਉਹ ਆ ਜਦੋਂ ਤੇਰਾ ਕਿਸੇ ਨਾਮ ਜਪਣ ਵਾਲੀ ਰੂਹ ਦੇ ਨਾਲ ਮਿਲਾਪ ਹੋ ਜਾਵੇ, ਕਿਸੇ ਐਸੇ ਗੁਰਮੁਖ ਪਿਆਰੇ ਦੇ ਨਾਲ ਤੇਰਾ ਮਿਲਾਪ ਹੋਵੇ ਜੋ ਨਾਮ ਦੀ ਗੱਲ ਕਰੇ, ਅਤੇ ਜਿਸ ਦਿਨ ਤੋਂ ਤੂੰ ਖੁਦ ਨਾਮ ਜਪਣਾ ਸ਼ੁਰੂ ਕਰ ਦਵੇਂ ਉਸ ਦਿਨ ਤੋਂ ਬਾਅਦ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਹਰ ਦਿਨ ਬਿਹਤਰ ਤੋਂ ਬਿਹਤਰ ਹੋਵੇਗਾ, ਤੇਰੀ ਪੂਰੀ ਜ਼ਿੰਦਗੀ ਬੜੀ ਸੋਹਣੀ ਬਣ ਜਾਵੇਗੀ। ਤਾਂ ਫਿਰ ਜਦੋਂ ਗੁਰੂ ਸਾਹਿਬ ਜੀ ਨੇ ਸਾਨੂੰ ਖੁਦ ਹੀ ਸੋਝੀ ਦੇ ਦਿੱਤੀ ਆ, ਖੁਦ ਹੀ ਦੱਸ ਦਿੱਤਾ ਵੀ ਤੇਰੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਉਹ ਸੱਚੇ ਸਤਿਗੁਰੂ ਦਾ ਨਾਮ ਜਪਣ ਦੇ ਨਾਲ ਆਉਣਾ, ਤਾਂ ਫਿਰ ਆਪਾਂ ਇੱਧਰ ਉੱਧਰ ਕਿਉਂ ਭਟਕਦੇ ਫਿਰਦੇ ਹਾਂ? ਫਿਰ ਆਪਾਂ ਵੀ ਨਾਮ ਜਪਣਾ ਸ਼ੁਰੂ ਕਰੀਏ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵੀ ਤਾਂ ਆਪਾਂ ਨੂੰ ਇਹੋ ਸਮਝਾਉਂਦੇ ਆ ਨਾ ਕਿ ਭਾਈ ਨਾਮ ਜਪੋ, ਨਾਮ ਜਪ ਜਪ ਕੇ ਹੀ ਭਲਾ ਹੋਵੇਗਾ। ਜੇਕਰ ਕੋਈ ਗਲਤੀਆਂ, ਕੋਈ ਪਾਪ ਸਾਡੇ ਕੋਲ ਹੋ ਗਏ ਆ, ਜਿਸ ਕਰਕੇ ਅਸੀਂ ਆਪਣੇ ਮੱਥੇ ਦੇ ਉੱਤੇ ਕਾਲੇ ਲੇਖ ਲਿਖਾ ਲਏ ਆ, ਇਹ ਕਾਲੇ ਲੇਖ ਵੀ ਨਾਮ ਜਪਣ ਦੇ ਕਰਕੇ ਮਿਟ ਜਾਣਗੇ। ਤੇ ਫਿਰ ਆਪਾਂ ਵੀ ਆਪਣੇ ਗੁਰੂ ਦਾ ਗਿਆਨ ਧਿਆਨ ਪ੍ਰਾਪਤ ਕਰਨਾ ਸ਼ੁਰੂ ਕਰੀਏ। ਰੋਜ਼ ਸਵੇਰੇ ਉੱਠੀਏ, ਉੱਠ ਕੇ ਸਭ ਤੋਂ ਪਹਿਲਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ, ਉੱਠ ਕੇ ਵਾਹਿਗੁਰੂ ਜੀ ਦਾ ਜਾਪ ਕਰੀਏ। ਮਹਾਂਪੁਰਖ ਜੀ ਖੁਦ ਇਸ ਗੱਲ ਦੀ ਗਰੰਟੀ ਦਿੰਦੇ ਨੇ ਅਤੇ ਮਹਾਂਪੁਰਖ ਜੀ ਜੋ ਵੀ ਸਾਨੂੰ ਗੱਲਾਂ ਸਮਝਾਉਂਦੇ ਨੇ ਨਾ, ਉਹ ਇੱਦਾਂ ਹੀ ਨਹੀਂ ਸਮਝਾ ਦਿੰਦੇ, ਉਹਨਾਂ ਨੇ ਖੁਦ ਕਮਾਈਆਂ ਕੀਤੀਆਂ ਨੇ, ਤਾਂ ਕਰਕੇ ਸਾਨੂੰ ਸਹੀ ਰਸਤਾ ਦਿਖਾਉਂਦੇ ਨੇ। ਸੰਤ ਮਹਾਂਪੁਰਖ ਜੀ ਕਹਿੰਦੇ ਸਭ ਤੋਂ ਪਹਿਲਾਂ ਸਵੇਰੇ ਉੱਠੋ, ਉੱਠਦਿਆਂ ਸਾਰ ਆਪਣੇ ਬਿਸਤਰ ਦੇ ਉੱਪਰ ਬੈਠ ਜਾਓ, ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ। ਇੱਥੋਂ ਤੱਕ ਕਿ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ, ਪਰੇਸ਼ਾਨੀਆਂ ਨੇ, ਉਹ ਸਵੇਰੇ ਸਵੇਰ ਆ ਕੇ ਸਾਡੇ ਉੱਤੇ ਹਾਵੀ ਹੋ ਜਾਂਦੀਆਂ ਨੇ। ਸਵੇਰੇ ਸਵੇਰ ਸਾਨੂੰ ਦਬਾ ਲੈਂਦੀਆਂ ਨੇ। ਸਾਡੇ ਮਨ ਦੇ ਵਿੱਚ ਨਾ ਆਪਣੇ ਕੰਮਾਂ ਕਾਰਾਂ ਦੇ ਫਿਕਰ ਚੱਲਣੇ ਸ਼ੁਰੂ ਹੋ ਜਾਂਦੇ ਨੇ, ਕਈ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਜਦੋਂ ਹੀ ਸਾਡੀ ਅੱਖ ਖੁੱਲੇ, ਜਾਗ ਆਵੇ ਸਾਨੂੰ, ਤਾਂ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਬਿਸਤਰ ਤੇ ਲੰਮੇ ਪਏ ਪਏ ਹੀ ਤਾਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ, ਕਰਦੇ ਜਾਓ। ਫਿਰ ਉੱਠ ਕੇ ਬਿਸਤਰ ਤੇ ਬੈਠ ਜਾਣਾ। ਬਿਸਤਰ ਤੇ ਬੈਠ ਕੇ ਵੀ 5 ਮਿੰਟ, 10 ਮਿੰਟ, 15 ਮਿੰਟ, ਜਿੰਨਾ ਵੀ ਮਨ ਕਰਦਾ ਏ, ਜੇ ਵਾਹਿਗੁਰੂ ਜੀ ਦੇ ਜਾਪ ਦੇ ਵਿੱਚ ਮਨ ਜੁੜ ਗਿਆ ਹੈ, ਆਨੰਦ ਆ ਰਿਹਾ ਏ, ਤਾਂ ਫਿਰ ਤੁਸੀਂ ਹੋਰ ਕਿਸੇ ਕੰਮ ਦੀ ਫਿਕਰ ਨਾ ਕਰੋ। ਇਹ ਨਾ ਕਹੋ ਕਿ ਮੈਂ ਇਸ਼ਨਾਨ ਕਰ ਲਵਾਂ, ਮੂੰਹ ਧੋ ਆਵਾਂ, ਨਾ। ਜਿੰਨੀ ਦੇਰ ਮਨ ਜੁੜਿਆ ਉਹਨੂੰ ਜੁੜਿਆ ਰਹਿਣ ਦਿਓ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ। ਫਿਰ ਉਸ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਦੀ ਇਹ ਨਵੀਂ ਸਵੇਰ, ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ। ਕਿਉਂਕਿ ਬਹੁਤ ਸਾਰੇ ਲੋਕ ਐਸੇ ਨੇ ਦੁਨੀਆ ਦੇ ਵਿੱਚ ਜੋ ਰਾਤ ਨੂੰ ਬਹੁਤ ਕੁਝ ਸੋਚ ਕੇ ਸੌਂਦੇ ਆ ਵੀ ਮੈਂ ਸਵੇਰੇ ਉੱਠ ਕੇ ਆਹ ਕਰਾਂਗਾ, ਉਹ ਕਰਾਂਗਾ, ਪਰ ਨਹੀਂ ਕਰ ਪਾਉਂਦੇ, ਕਿਉਂਕਿ ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਬੁਲਾਵਾ ਆ ਗਿਆ, ਸਾਰੇ ਕੰਮ ਧੰਦੇ ਛੱਡ ਕੇ ਜਾਣਾ ਪੈ ਗਿਆ। ਜੇ ਅੱਜ ਅਸੀਂ ਉੱਠੇ ਹਾਂ, ਸਾਨੂੰ ਵਾਹਿਗੁਰੂ ਜੀ ਨੇ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ ਏ, ਤਾਂ ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਏ। ਸਭ ਤੋਂ ਵੱਡੀ ਦਾਤ ਆ ਵਾਹਿਗੁਰੂ ਜੀ ਦੇ ਵੱਲੋਂ ਸਾਨੂੰ ਜਿਹੜੀ ਮਿਲੀ ਆ ਇਹ ਮਨੁੱਖੀ ਜਾਮਾ। ਆਪਾਂ ਇਹਦੀ ਕੀਮਤ ਨਹੀਂ ਨਾ ਸਮਝਦੇ, ਆਪਾਂ ਕਦਰ ਨਹੀਂ ਪਾਉਂਦੇਗੇ, ਪਰ ਵਾਹਿਗੁਰੂ ਜੀ ਦੀ ਸਭ ਤੋਂ ਵੱਡੀ ਖੁਸ਼ੀ, ਸਭ ਤੋਂ ਵੱਡੀ ਦਿਆਲਤਾ ਦੀ ਨਿਸ਼ਾਨੀ ਆ ਜਿਹੜਾ ਉਹਨਾਂ ਨੇ ਸਾਡੇ ਉੱਤੇ ਤਰਸ ਕਰਕੇ ਸਾਨੂੰ ਇਸ ਧਰਤੀ ਦੇ ਉੱਤੇ ਮਨੁੱਖੀ ਜਾਮੇ ਵਿੱਚ ਭੇਜਿਆ, ਇਹ ਸੋਹਣਾ ਸਰੀਰ ਦੇ ਕੇ ਭੇਜਿਆ। ਇਹ ਆਪਾਂ ਨੂੰ ਮਨੁੱਖੀ ਜਾਮਾ ਇੱਕ ਮੌਕਾ ਮਿਲਿਆ ਏ ਆਪਣੇ ਪਿਛਲੇ ਕਰਮ ਸਵਾਰਨ ਦਾ, ਅਗਲੇ ਕਰਮ ਸਵਾਰਨ ਦਾ। ਭਾਵ ਕਿ ਜੇ ਪਿੱਛੇ ਕੁਝ ਗਲਤੀਆਂ ਪਾਪ ਕੀਤੇ ਨੇ ਉਹਨਾਂ ਨੂੰ ਵੀ ਆਪਾਂ ਬਖਸ਼ਾ ਸਕਦੇ ਹਾਂ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਸੋਹਣੇ ਸੋਹਣੇ ਕਰਮ ਲਿਖਾ ਸਕਦੇ ਹਾਂ। ਪਰ ਲਿਖਾਵਾਂਗੇ ਕਿੰਜ? ਵਾਹਿਗੁਰੂ ਜੀ ਦਾ ਨਾਮ ਜਪ ਜਪ ਕੇ। ਕੋਈ ਵੀ ਆ, ਕਿਸੇ ਵੀ ਧਰਮ ਦੇ ਵਿੱਚ ਆ, ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੇ, ਜਿਸ ਵੀ ਨਾਮ ਦੇ ਨਾਲ ਤੁਸੀਂ ਯਾਦ ਕਰਦੇ ਹੋ। ਪਰ ਜੋ ਸਿੱਖ ਧਰਮ ਦੇ ਵਿੱਚ ਨੇ ਉਹ ਸਭ ਤੋਂ ਪਹਿਲਾਂ ਗੁਰਮੰਤਰ ਵਾਹਿਗੁਰੂ ਜੀ ਦਾ ਜਾਪ ਕਰੋ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ। ਸ਼ੁਕਰਾਨਾ ਇਕੱਲੀ ਇਕੱਲੀ ਚੀਜ਼ ਦੇ ਲਈ ਕਰਨਾ ਹੈ। ਪਹਿਲਾਂ ਤਾਂ ਇਹ ਨਵੇਂ ਦਿਨ, ਨਵੀਂ ਸਵੇਰ ਦੇ ਲਈ, ਫਿਰ ਇਹ ਸੋਹਣੇ ਸਰੀਰ ਦੇ ਲਈ, ਇਹ ਸਰੀਰ ਦੇ ਵਿੱਚ ਚੱਲ ਰਹੇ ਸਾਹਾਂ ਦੇ ਲਈ, ਕਿਉਂਕਿ ਸਾਹਾਂ ਦੀ ਕਦਰ, ਸਾਹਾਂ ਦੀ ਕੀਮਤ ਦਾ ਉਦੋਂ ਪਤਾ ਲੱਗਦਾ ਜਦੋਂ ਕਿਤੇ ਹਸਪਤਾਲ ਦੇ ਵਿੱਚੋਂ ਮੁੱਲ ਦੇ ਸਾਹ ਲੈਣੇ ਪੈ ਜਾਣ। ਉੱਦਾਂ ਆਪਾਂ ਕਦਰ ਨਹੀਂ ਪਾਉਂਦੇ। ਵਾਹਿਗੁਰੂ ਜੀ ਨੇ ਸਾਨੂੰ ਮੁਫਤ ਵਿੱਚ ਬਹੁਤ ਚੀਜ਼ਾਂ ਦਿੱਤੀਆਂ ਨੇ, ਪਰ ਆਪਣਾ ਸੁਭਾਅ ਹੈ ਨਾ, ਮੁਫਤ ਦੀ ਮਿਲੀ ਚੀਜ਼ ਦੀ ਸਾਨੂੰ ਕਦਰ ਹੀ ਨਹੀਂ ਹੁੰਦੀ। ਬਸ ਉਸੇ ਤਰ੍ਹਾਂ ਆਪਾਂ ਇਹਨਾਂ ਸਾਹਾਂ ਦੀ ਵੀ ਕਦਰ ਨਹੀਂ ਪਾਉਂਦੇ, ਪਰ ਇੱਕ ਇੱਕ ਸਾਹ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਜਰਾ ਜਿੰਨਾ ਸਾਹ ਔਖਾ ਹੋਵੇ ਤਾਂ ਕਿੱਦਾਂ ਜਾਨ ਤੇ ਬਣ ਆਉਂਦੀ ਆ। ਇਹ ਸਭ ਕੁਝ ਉਹ ਵਾਹਿਗੁਰੂ ਜੀ ਦੀ ਦੇਖ ਰੇਖ ਵਿੱਚ ਚੱਲ ਰਿਹਾ ਏ। ਉਹ ਚਾਹਣ ਤਾਂ ਹੁਣੇ ਸਾਹ ਰੋਕ ਸਕਦੇ ਨੇ, ਉਹ ਚਾਹਣ ਤਾਂ ਮੁਰਦਿਆਂ ਦੇ ਵਿੱਚ ਵੀ ਸਾਹ ਪਾ ਸਕਦੇ ਨੇ। ਸਭ ਕੁਝ ਉਹਨਾਂ ਦੀ ਮਰਜ਼ੀ ਦੇ ਨਾਲ ਹੋ ਰਿਹਾ ਏ, ਸਭ ਕੁਝ ਉਹਨਾਂ ਦੇ ਹੱਥ ਵਿੱਚ ਆ ਅਤੇ ਉਹਨਾਂ ਦੇ ਵਿੱਚ ਇੰਨੀ ਪਾਵਰ, ਇੰਨੀ ਤਾਕਤ ਆ, ਉਹ ਪਲ ਵਿੱਚ ਸਭ ਕੁਝ ਕਰ ਸਕਦੇ ਨੇ। ਸੋ ਉਹ ਵਾਹਿਗੁਰੂ ਅਕਾਲ ਪੁਰਖ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਨਾ ਏ। ਇੱਦਾਂ ਹੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦੇ ਰਹਿਣਾ। ਜਦੋਂ ਆਪਾਂ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ, ਸਾਡੀ ਸੋਚ ਹੀ ਨੈਗੇਟਿਵ ਹੋ ਜਾਂਦੀ ਆ। ਪਰ ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਆ, ਇੱਕ ਰੱਜੀ ਹੋਈ ਰੂਹ ਬਣ ਜਾਂਦੇ ਆ। ਸ਼ੁਕਰਾਨਾ ਕਰਕੇ ਦੇਖਿਓ, ਸਾਡੇ ਸ਼ਬਦ ਮੁੱਕ ਜਾਣਗੇ, ਪਰ ਵਾਹਿਗੁਰੂ ਜੀ ਵੱਲੋਂ ਮਿਲੀਆਂ ਹੋਈਆਂ ਦਾਤਾਂ ਦਾ ਅੰਤ ਨਹੀਂ ਆ। ਤਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਸ਼ੁਕਰਾਨਾ ਕਰਨਾ ਹੈ, ਨਾਮ ਜਪ ਜਪ ਕੇ ਆਪਣਾ ਭਲਾ ਕਰਨਾ ਹੈ, ਆਪਣੇ ਪਰਿਵਾਰ ਦਾ ਭਲਾ ਕਰਨਾ ਹੈ। ਘਰ ਦਾ ਕੋਈ ਇੱਕ ਜੀਅ ਹੀ ਅੰਮ੍ਰਿਤ ਵੇਲੇ ਉੱਠਦਾ ਹੋਵੇ ਤਾਂ ਪੂਰੇ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਆ। ਜਿਹੜਾ ਜੀ ਅੰਮ੍ਰਿਤ ਵੇਲੇ ਉੱਠ ਰਿਹਾ ਏ, ਉਹ ਆਪਣੇ ਲਈ ਵੀ ਅਰਦਾਸ ਬੇਨਤੀ ਕਰੇ ਕਿ ਸਤਿਗੁਰ ਸੱਚੇ ਪਾਤਸ਼ਾਹ ਹਉਮੈ ਤੋਂ ਬਚਾ ਲੈਣਾ, ਕਿਤੇ ਇਸ ਗੱਲ ਦਾ ਮਾਣ ਹੰਕਾਰ ਨਾ ਆ ਜਾਵੇ ਕਿ ਮੈਂ ਉੱਠ ਰਿਹਾ ਹਾਂ, ਕਿਉਂਕਿ ਮੈਂ ਉੱਠ ਹੀ ਨਹੀਂ ਰਿਹਾ, ਤੁਸੀਂ ਉਠਾ ਰਹੇ ਹੋ ਤਾਂ ਹੀ ਮੈਂ ਉੱਠ ਪਾਉਂਦਾ ਹਾਂ। ਤੁਸੀਂ ਆਪਣਾ ਨਾਮ ਜਪਾ ਰਹੇ ਹੋ, ਮੈਂ ਤਾਂ ਜਪ ਪਾਉਣਾ ਹਾਂ। ਇਹ ਤੁਹਾਡਾ ਤਰਸ ਆ, ਤੁਹਾਡੀ ਕਿਰਪਾ ਹੈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ, ਇਹ ਤਰਸ ਮੇਰੇ ਪੂਰੇ ਪਰਿਵਾਰ ਦੇ ਉੱਤੇ ਕਰੋ। ਆਪਣਾ ਨਾਮ ਜਪਾਓ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਬਖਸ਼ੋ, ਸੰਗਤ ਕਰਨ ਦਾ ਮੌਕਾ ਮਿਲੇ। ਇਹ ਸੰਗਤ ਦੀਆਂ ਘੜੀਆਂ ਵੀ ਕਰਮਾਂ ਵਾਲਿਆਂ ਨੂੰ ਹੀ ਨਸੀਬ ਹੁੰਦੀਆਂ ਨੇ। ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ, ਮੇਰੇ ਤੋਂ ਗੁਰੂ ਘਰੇ ਨਹੀਂ ਜਾਇਆ ਗਿਆ। ਉਹ ਗੁਰੂ ਘਰ ਕਿਉਂ ਨਹੀਂ ਗਏ? ਕਿਉਂਕਿ ਸਾਡੇ ਮਾੜੇ ਕਰਮ ਵਿੱਚ ਆ ਗਏ। ਜੇ ਗੁਰੂ ਘਰੇ ਗਏ ਆ ਤਾਂ ਉਹ ਸਾਡੇ ਚੰਗੇ ਕਰਮਾਂ ਦੀ ਨਿਸ਼ਾਨੀ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਖੁਦ ਸਾਨੂੰ ਬੁਲਾਇਆ ਏ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕੁਝ ਦੇਣਾ ਚਾਹੁੰਦੇ ਨੇ, ਸਾਨੂੰ ਕੁਝ ਕਹਿਣਾ ਚਾਹੁੰਦੇ ਨੇ, ਸਾਡੇ ਨਾਲ ਗੱਲਾਂ ਕਰਨਾ ਚਾਹੁੰਦੇ ਨੇ, ਇਸ ਕਰਕੇ ਉਹਨਾਂ ਨੇ ਬੁਲਾਇਆ। ਗੁਰੂ ਘਰੇ ਜਾਣ ਦਾ ਮੌਕਾ ਮਿਲੇ, ਸੰਗਤ ਦੇ ਵਿੱਚ ਜਾਣ ਦਾ ਮੌਕਾ ਮਿਲੇ, ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਹੈ, ਕਿਉਂਕਿ ਇਹ ਘੜੀਆਂ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦੀਆਂ ਨੇ। ਜਿਨ੍ਹਾਂ ਦੇ ਉੱਤੇ ਵਾਹਿਗੁਰੂ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਉਹਨਾਂ ਨੂੰ ਹੀ ਇਹ ਦਾਤਾਂ ਮਿਲਦੀਆਂ ਨੇ। ਤਾਂ ਫਿਰ ਆਓ, ਜੇ ਤਾਂ ਇਹ ਦਾਤਾਂ ਮਿਲੀਆਂ ਨੇ, ਰੋਜ਼ ਅੰਮ੍ਰਿਤ ਵੇਲੇ ਉੱਠ ਰਹੇ ਹਾਂ, ਨਾਮ ਜਪ ਰਹੇ ਹਾਂ, ਗੁਰੂ ਘਰ ਜਾਂਦੇ ਹਾਂ, ਸੰਗਤ ਕਰਦੇ ਹਾਂ, ਸੇਵਾ ਕਰਦੇ ਹਾਂ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਪਰ ਜੇਕਰ ਇਹ ਦਾਤਾਂ ਨਹੀਂ ਆ ਸਾਡੇ ਕੋਲ, ਤਾਂ ਸਤਿਗੁਰ ਸੱਚੇ ਪਾਤਸ਼ਾਹ ਤੋਂ ਰੋਜ਼ ਮਿੰਨਤਾਂ ਤਰਲੇ ਕਰਕੇ ਇਹ ਦਾਤਾਂ ਦੀ ਮੰਗ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਦਾਤਾਂ ਦੇ ਦਿਓ, ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਤਰਸ ਕਰੋ, ਕਿਉਂਕਿ ਜਿਹਨੂੰ ਇਹ ਦਾਤਾਂ ਮਿਲ ਗਈਆਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕਮੀ ਰਹਿੰਦੀ ਨਹੀਂ ਆ। ਇਹ ਸੁੱਖ ਪਦਾਰਥ ਇਹ ਤਾਂ ਹੱਥ ਜੋੜ ਜੋੜ ਕੇ ਮਗਰ ਮਗਰ ਫਿਰਦੇ ਆ। ਮਹਾਂਪੁਰਖ ਜੀ ਕਹਿੰਦੇ ਆਪਾਂ ਧਨ ਦੌਲਤ ਸੁੱਖ ਪਦਾਰਥ ਮੰਗਦੇ ਆ ਨਾ, ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਨਾਮ ਜਪਣ ਵਾਲੀ ਸੰਗਤ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੀਆਂ। ਨਾਮ ਜਪਣ ਵਾਲੀ ਸੰਗਤ ਨੂੰ ਘਰ ਬੁਲਾਉਣ ਦਾ ਮੌਕਾ ਮਿਲੇ।